ਹਾਂਜੀ ਸਰ, ਤੁਹਾਡਾ ਸ਼ੁਭ ਨਾਮ ਕੀ ਜੀ?
ਮੈਂ ਸੁਰਿੰਦਰ ਸਿੰਘ ਚਤਾਲਾ, ਸੂਬਾ ਕਮੇਟੀ ਮੈਂਬਰ।
ਹਾਂਜੀ, ਜਿਹੜੀ ਅੱਜ ਦੀ ਮੀਟਿੰਗ ਹੋਈ, ਕਿਹੜੇ ਸਬੰਧ 'ਚ ਰੱਖੀ ਗਈ ਜੀ?
ਅੱਜ ਮੀਟਿੰਗ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੀ ਸੱਤਾਂ ਜ਼ੋਨਾਂ ਦੀ ਮੀਟਿੰਗ ਭਾਈ ਮੰਝ ਸਾਹਿਬ ਦੇ ਗੁਰਦੁਆਰੇ ਵਿੱਚ ਰੱਖੀ ਗਈ ਹੈ, ਜਿਹਦੇ ਵਿੱਚ ਜ਼ੋਨਾਂ ਦੀਆਂ ਕੋਰ ਕਮੇਟੀਆਂ ਸੱਦੀਆਂ ਗਈਆਂ। ਖੁੱਲ੍ਹ ਕੇ ਵਿਚਾਰ ਚਰਚਾ ਹੋਈ ਆ ਏਜੰਡੇ ਦੇ ਉੱਤੇ, ਜਥੇਬੰਦਕ ਢਾਂਚੇ ਦੇ ਉੱਤੇ। 22 ਤਰੀਕ ਨੂੰ ਸ਼ੰਭੂ ਬਾਰਡਰ ਤੇ ਬਹੁਤ ਵੱਡਾ ਇਕੱਠ ਲੱਖਾਂ ਦੇ ਹਿਸਾਬ ਨਾਲ ਕਰਾਂਗੇ, ਜਿਹਦੇ ਵਿੱਚ ਬੀਬੀਆਂ, ਬੱਚੇ, ਬਜ਼ੁਰਗ ਜਾਣਗੇ ਤੇ ਇਹਨਾਂ ਜ਼ੋਨਾਂ ਨੇ ਵਿਸ਼ਵਾਸ ਦਵਾਇਆ ਕਿ ਵੱਡੀ ਗਿਣਤੀ ਬੱਸਾਂ ਲੈ ਕੇ ਅਸੀਂ ਸ਼ੰਭੂ ਬਾਰਡਰ ਤੇ 22 ਤਰੀਕ ਨੂੰ ਪਹੁੰਚਾਂਗੇ। ਇਹਦੇ ਨਾਲ ਹੀ ਦੋ ਲੜਕੇ ਜਿਹੜੇ ਹਰਿਆਣੇ ਦੇ ਤਿੰਨ ਲਗਾਤਾਰ ਲੰਮੇ ਸਮੇਂ ਤੋਂ ਬੰਦ ਆ, ਉਹਨਾਂ ਨੂੰ ਛਡਾਉਣ ਵਾਸਤੇ ਵੀ ਅਸੀਂ ਲਗਾਤਾਰ ਆਪਣੀ ਯੋਜਨਾ ਬਣਾ ਰਹੇ ਹਾਂ ਕਿ ਉਹ ਲੜਕੇ ਵੀ ਛਡਾਏ ਜਾਣ, ਕਿਉਂਕਿ ਜਿਹੜੀ ਕੇਂਦਰ ਦੀ ਸਰਕਾਰ ਆ ਉਹ ਅੜੀ ਪਈ ਆ। ਇਹਦੇ ਵਿੱਚ ਸ਼ੰਭੂ ਮੋਰਚੇ ਤੇ ਲੰਗਰ ਚਲਾਉਣ ਵਾਸਤੇ ਹਰ ਪਿੰਡ ਦੇ ਵਿੱਚੋਂ ਪੰਜ ਪੰਜ ਬੋਰੀਆਂ ਕਣਕ ਉਹ ਇਕੱਠੀ ਕਰਨੀ ਆ। ਕਾਫੀ ਕਣਕ ਇਹਨਾਂ ਇਕੱਠੀ ਕਰ ਲਈ ਆ ਜ਼ੋਨਾਂ ਨੇ, ਬਾਕੀ ਜਿਹੜੀ ਕਣਕ ਅਧੂਰੀ ਆ ਉਹ ਕਰ ਲੈਣਗੇ। ਫੰਡ ਇਕੱਠਾ ਕਰਨਾ, ਕਿਉਂਕਿ ਅਸੀਂ ਐਲਾਨ ਕੀਤਾ ਵੀ ਇਹ ਮੋਰਚਾ ਲੰਬਾ ਚੱਲੂਗਾ। ਚੋਣਾਂ ਹੋ ਵੀ ਜਾਣ, ਚੋਣਾਂ ਤੋਂ ਬਾਅਦ ਕੋਈ ਵੀ ਸਰਕਾਰ ਬਣਦੀ ਆ, ਉਹ ਤੋਂ ਬਾਅਦ ਵੀ ਇਹ ਮੋਰਚਾ ਲੰਬਾ ਚੱਲੂਗਾ। ਜਿੰਨਾ ਚਿਰ ਕਿਸਾਨਾਂ ਦੀਆਂ 12 ਮੰਗਾਂ ਐਮਐਸਪੀ ਸਮੇਤ, ਵਿਜੇ ਮਿਸ਼ਰਾ ਟੈਣੀ ਜਿਹੜਾ ਉਹਨੂੰ ਅੰਦਰ ਨਹੀਂ ਕੀਤਾ ਜਾਂਦਾ, ਜਾਂ ਹੋਰ ਨਰੇਗਾ ਵਾਲੇ ਮਸਲੇ ਆ, ਕਿਸਾਨਾਂ ਮਜ਼ਦੂਰਾਂ ਦਾ ਸਮੁੱਚਾ ਕਰਜ਼ਾ ਮਾਫ ਕਰਨ ਦੀ ਗੱਲ ਆ, ਇਹਦੇ ਨਾਲ ਹੀ ਜਿਹੜੇ ਆਦੀਵਾਸੀ ਲੋਕ ਆ ਬੈਠੇ, ਉਹਨਾਂ ਦੇ ਜੰਗਲ, ਜ਼ਮੀਨ, ਉਹਨਾਂ ਤੇ ਕਬਜ਼ਾ ਜਿਹੜਾ ਇਹ ਕਰੀ ਜਾਂਦੇ ਆ, ਤਾਂ ਉਹ ਜਿੰਨਾ ਚਿਰ ਸਾਰਾ ਕੁਝ ਬੰਦ ਨਹੀਂ ਹੁੰਦਾ, ਓਨਾ ਚਿਰ ਇਹ ਮੋਰਚਾ ਚੱਲੂਗਾ। ਉਹਦੇ ਵਾਸਤੇ ਕਿਸਾਨਾਂ ਦਾ ਪੂਰਾ ਮਨ ਬਣਿਆ ਵਾ, ਐ ਰੌ ਦੇ ਵਿੱਚ ਆ, ਕਿਉਂਕਿ ਜਦੋਂ ਅਸੀਂ ਮੀਟਿੰਗਾਂ ਕਰਦੇ ਆ, ਅਸੀਂ ਟੋਆ ਟੋਆਈ ਕਰਦੇ ਹਾਂ ਵੀ ਮਾਨਸਿਕ ਪੱਧਰ ਤੇ ਕਿਸਾਨ ਸਾਡਾ ਕਿੱਥੇ ਖਲੋਤਾ। ਪੂਰੀ ਤਿਆਰੀ ਆ। ਉਹਨਾਂ ਨੂੰ ਪਤਾ ਵੀ ਲੜਾਈ ਤੋਂ ਬਗੈਰ ਸਰਨਾ ਨਹੀਂ। ਜਿਸ ਤਰ੍ਹਾਂ ਦਾ ਸਰਕਾਰ ਮਸਲਾ ਲੈ ਕੇ ਆ ਰਹੀ ਆ, ਉਹਦੇ ਨਾਲ ਸਾਨੂੰ ਕਿਤੇ ਨਾ ਕਿਤੇ ਭਿੜਨਾ ਪੈਣਾ ਤੇ ਸ਼ੰਭੂ ਮੋਰਚਾ ਜੇ ਲੰਬਾ ਚੱਲੂਗਾ ਤੇ ਲੰਬੇ ਜ਼ੋਰ ਤੌਰ ਤੇ ਉੱਥੇ ਬਵਾਂਗੇ ਜਿੰਨਾ ਚਿਰ ਸਾਡੀਆਂ ਮੰਗਾਂ ਹੱਲ ਨਹੀਂ ਹੋ ਜਾਂਦੀਆਂ। ਧੰਨਵਾਦ।
ਕਿੰਨੇ ਚਿਰ ਵਾਸਤੇ ਮੋਰਚਾ ਚੱਲੂਗਾ?
ਲੰਬਾ ਚੱਲੂਗਾ ਜੀ ਇਹ ਮੋਰਚਾ, ਚੋਣਾਂ ਤੋਂ ਬਾਅਦ ਵੀ ਚੱਲੂਗਾ।
ਕੋਈ ਸਮਾਂ?
ਸਰਕਾਰ ਬਣ ਜਾਂਦੀ ਹੈ, ਫੇਰ ਵੀ ਚੱਲੂਗਾ।
ਕੋਈ ਸਮਾਂ ਤੈਅ
ਸਾਨੂੰ ਲੱਗਦਾ ਵੀ ਇਹ 2 ਸਾਲ ਵੀ ਚੱਲ ਸਕਦਾ, 3 ਸਾਲ ਵੀ ਚੱਲ ਸਕਦਾ। ਤੇ ਜਿੰਨਾ ਚਿਰ ਮੰਗਾਂ ਸਾਡੀਆਂ ਹੱਲ ਨਹੀਂ ਹੁੰਦੀਆਂ, ਲਗਾਤਾਰ ਉੱਥੇ ਬਵਾਂਗੇ ਸ਼ੰਭੂ ਬਾਰਡਰ।